ਔਰਤ ਦੀ ਕੁੱਟਮਾਰ ਦੇ ਕਰਨ ਦੇ ਦੋ ਸੋਸ਼ਲ ਮੀਡੀਆ ਤੇ ਚੱਲ ਰਹੀ ਵੀਡੀਓ ਜਿਸ ਵਿੱਚ ਕੁਝ ਲੋਕ ਇੱਕ ਔਰਤ ਦੀ ਕੁੱਟਮਾਰ ਕਰ ਰਹੇ ਨੇ ਤੇ ਵਾਲ ਪੁੱਟ ਰਹੇ ਹਨ ਇਹ ਸਾਰਾ ਮਾਮਲਾ ਹਲਕਾ ਮਜੀਠਾ ਦੇ ਕਸਬਾ ਜੈੰਤੀਪੁਰ ਦੇ ਨੇੜਲੇ ਪਿੰਡ ਤਲਵੰਡੀ ਖੁੰਮਣ ਦਾ ਹੈ ਇਸ ਸਬੰਧੀ ਪੀੜਤ ਔਰਤ ਦੇ ਪਤੀ ਬਲਵੰਤ ਸਿੰਘ ਪੁੱਤਰ ਬਲਕਾਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸਾਡੇ ਘਰ ਨੂੰ ਉਹ ਜਾਂਦਾ ਹੈ ਤੇ ਉਸ ਵਿੱਚ ਗਵਾਂਡੀਆਂ ਵੱਲੋਂ ਪਸ਼ੂ ਬੰਨੇ ਹੁੰਦੇ ਹਨ ਜਿਸ ਸਾਡੇ ਪਰਿਵਾਰ ਨੂੰ ਜਾਣ ਆਉਣ ਵਿੱਚ ਪਰੇਸ਼ਾਨੀ ਹੁੰਦੀ ਹੈ ਇਸ ਗਵਾਂਡੀਆ ਨੂੰ ਪਸ਼ੂ ਰਾਸਤੇ ਵਿੱਚ ਨਾ ਬੰਨਣ ਬਾਰੇ ਕਿਹਾ ਸੀ ਜਿਸ ਨੂੰ ਲੈ ਕੇ ਅੱਜ ਗਵਾਂਡੀ ਜੋਗਿੰਦਰ ਸਿੰਘ ਵੱਲੋਂ ਪਰਿਵਾਰ ਸਮੇਤ ਮੇਰੀ ਘਰ ਵਾਲੀ ਦੀ ਕੁੱਟਮਾਰ ਕੀਤੀ ਗਈ ਜਿਸ ਵਿੱਚ ਤਰਖਾਸ ਅਸੀਂ ਪੁਲਿਸ ਚੌਂਕੀ ਜੈਨਤੀਪੁਰ ਵਿਖੇ ਵੀ ਲਖਵਾ ਦਿੱਤੀ ਅਸੀਂ ਉਕਤ ਵਿਅਕਤੀਆਂ ਖਿਲਾਫ ਬਣਦੀ ਕਾਰਵਾਈ ਦੀ ਮੰਗ ਕਰ ਰਹੇ ਹਾਂ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵੇਖ ਕੇ ਪੀੜਤ ਔਰਤ ਦੇ ਹੱਕ ਵਿੱਚ ਆਈ ਬਾਲਮਿਕੀ ਸੰਸਥਾ ਦੇ ਆਗੂ ਸਰਨਜੀਤ ਸਿੰਘ ਬਰਾੜ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੀੜਤ ਔਰਤ ਨੂੰ ਇਨਸਾਫ ਨਾ ਮਿਲਿਆ ਤਾਂ ਮਜਬੂਰਨ ਤਿੱਖਾ ਸੰਘਰਸ਼ ਕੀਤਾ ਜਾਵੇਗਾ ਇਸ ਸਬੰਧੀ ਜਦੋਂ ਦੂਜੀ ਧਿਰ ਜੋਗਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਹਨਾਂ ਦੇ ਘਰ ਦੇ ਸਾਹਮਣੇ ਸਾਡੀ ਜ਼ਮੀਨ ਹੈ ਜਿਸ ਵਿੱਚ ਇਹਨਾਂ ਵੱਲੋਂ ਬਲਬ ਦਾ ਕੱਚ ਤੇ ਟਾਇਲ ਦਾ ਕੱਟ ਪੀਸ ਛੁੱਟੇ ਹੋਏ ਸਨ ਜੋ ਮੇਰੇ ਪੈਰ ਵਿੱਚ ਕੱਚ ਲੱਗਣ ਕਾਰਨ ਛੱਟ ਲੱਗ ਗਈ ਇਸ ਤੋਂ ਮੇਰੀ ਪਤਨੀ ਉਹਨਾਂ ਨੂੰ ਦੱਸਣ ਗਈ ਸੀ ਫਿਰ ਆਪਸ ਵਿੱਚ ਬਹਿਸ ਹੋ ਗਈ ਤੇ ਲੜਾਈ ਹੋ ਗਈ ਸਿਰਫ ਛਡਾਉਣ ਦੀ ਹੀ ਕੋਸ਼ਿਸ਼ ਕੀਤੀ ਸੀ ਤੇ ਸਾਰੇ ਮਾਮਲੇ ਸੰਬੰਧੀ ਪੁਲਿਸ ਚੌਂਕੀ ਇੰਚਾਰਜ ਜੈਨਤੀਪੁਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਦੋਵੇਂ ਧਿਰਾਂ ਦੀਆਂ ਦਰਖਾਸਤਾਂ ਆਈਆਂ ਹਨ ਜੋ ਵੀ ਗਲਤ ਪਾਇਆ ਜਾਊ ਉਸ ਖਿਲਾਫ ਵੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਾਨੀ ਮਰਸੀ ਭਗਵਾਨ ਵੱਲੋਂ ਸਰਵ ਸੰਜਿਆ ਕਿੰਡ ਟ੍ਰਸਟ ਦੇ ਮਮਸੰਚਾਲਕ ਸ਼ਰਮਜੀਤ ਸਿੰਘ ਬਰਾੜ ਇਸ ਸੰਸਥਾ ਦੇ ਪ੍ਰਮੁੱਖ ਹਿੱਦਿਆਰਿਆਂ ਦੀ ਇਹਦੀ ਪਤਨੀ ਨਾਲ ਜੋ ਕੁਝ ਜਾਤੀ ਲੋਕਾਂ ਨੂੰ ਕੀਤੀ ਗਈ ਚਿੱਟੇ ਦੇ ਨੰਗਾ ਕਰਦੀ ਹੋਈ ਆ ਪਿੰਡ ਤਲਵੰਡੀ ਹੁੰਮੜ ਦੇ ਅਸੀਂ ਉਹ ਘਟਨਾ ਦੀ ਕਰੜੇ ਸ਼ਬਦਾ ਚ ਨਿੰਦਾ ਕਰਦੇ ਆ ਔਰ ਇਸ ਸਬੰਧਤ ਅਸੀਂ ਸਬੰਧਤ ਚੌਕੀ ਜੰਦੀਪੁਰ ਨੂੰ ਦਰਖਾਸਤ ਕਰ ਦਿੱਤੀ ਦੋਸ਼ੀਆਂ ਦੇ ਵਿਰੁੱਧ ਦੋਸ਼ੀਆਂ ਦਾ ਦਰਖਾਸਤ ਕਰਕੇ ਅਸੀਂ ਮਜੀਠੇ ਇਹਨਾਂ ਦੀ ਪਤਨੀ ਭੈਣ ਜੀ ਨੂੰ ਐਡਮਿਟ ਕਰਵਾਇਆ ਗਿਆ ਕਿਉਂਕਿ ਗੰਬੀਰ ਸੱਟਾਂ ਲੱਗੀਆਂ ਵੰ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਮੰਗ ਕਰਦੇ ਆ ਕਿ ਜਿੰਨਾ ਦੋਸ਼ੀਆਂ ਨੇ ਜਿੰਨਾ ਲੋਕਾਂ ਨੇ ਇਹ ਭੈਣ ਨਾਲ ਮਾਰਾ ਸੱਟਾਂ ਗਾਲੀ ਗਲੋਚ ਵੇਖੋ ਵੀਡੀਓ ਵਾਇਰਲ ਆ ਵੀਡੀਓ ਬਣੀ ਪਈ ਆ ਕਿਉਂਕਿ ਪੁਲਿਸ ਨੂੰ ਵੀ ਅਸੀਂ ਵੀਡੀਓ ਦਿੱਤੀ ਆ ਚੱਕੇ ਦਿਨ ਅਜਾਤੀ ਕੀਤੀ ਗਈ ਆ ਕੱਲੀ ਘਰ ਸੀ ਬੱਚੇ ਘਰ ਸੀ ਅਸੀਂ ਪ੍ਰਸ਼ਾਸਨ ਤੋਂ ਖਾਸ ਕਰਕੇ ਪੰਜਾਬ ਪੁਲਿਸ ਤੋਂ ਪੂਰਾ ਸਮਾਜ ਬਸ ਸਮਾਜਿਕ ਸੰਗਠਨ ਜਥੇਬੰਦੀਆਂ ਨਾਲ ਇਕਤਾ ਰੂਪ ਚ ਅਸੀਂ ਜੋ ਭੈਣ ਜੀ ਨਾਲ ਅਜਾਤੀ ਤਕੇਸ਼ਾਈ ਹੋਈ ਆ ਉਹਦੇ ਇਨਸਾਫ ਲਈ ਬੇਨਤੀ ਕਰਦੇ ਆ ਕਿ ਇਹ ਜੋ ਬੰਦਾ ਇਨਸਾਫ ਦਿੱਤਾ ਜਾਵੇ ਔਰ ਦੋਸ਼ੀਆਂ ਵਿਰੁੱਧ ਬੰਦੀ ਕਾਰਵਾਈ ਕੀਤੀ ਜਾਵੇ ਅਦਰਵਾਇਜ਼ ਕੋਈ ਸਿਆਸੀ ਪ੍ਰਸ਼ਾਸਨ ਵੱਲੋਂ ਸਿਆਸੀ ਦਬਦਬਾ ਨਾਲ ਇਸ ਦੋਸ਼ੀ ਅਮਰੁੱਧ ਕੋਈ ਢਿੱਲੀ ਕਾਰਵਾਈ ਕੀਤੀ ਤਾਂ ਸਤੇ ਗੰਭੀਰ ਸਿੱਟੇ ਨਿਕਲਣਗੇ ਸੰਘਰਸ਼ ਦੀ ਰੂਪਰੇਖਾ ਤਿੱਖੀ ਹੋਵੇਗੀ ਕਿਉਂਕਿ ਅਸੀਂ ਇਨਸਾਫ ਲਈ ਬੇਨਤੀ ਕਰ ਰਹੇ ਆ ਇਸ ਕਰਕੇ ਅਸੀਂ ਉਹਦਾ ਜਿਹੜਾ ਸੱਟਾ ਨਿਕਲਣਾ ਵਾ ਉਦਾ ਖੁਦ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ ਅਸੀਂ ਸੜਕਾਂ ਦੇ ਉੱਤਰ ਕੇ ਹਾਂ ਦਾ ਨਾੜਾ ਮਾਰਾਂਗੇ ਚਿੱਟੇ ਦਿਨ ਜੋ ਇਸ ਦੀ ਪਤਨੀ ਭੈਣ ਜੀ ਨਾਲ ਜਾਤੀ ਹੋਈ ਆ ਦੁਬਾਰਾ ਫੇਰ ਉਸ ਜਿਸ ਦੇ ਕਰੜੇ ਸ਼ਬਦਾਂ ਚ ਨਿੰਦਾ ਕਰਦੇ ਆ ਮੇਰਾ ਨਾਮ ਬਲਵੰਤ ਸਿੰਘ ਖਸਨਾਉ ਬਲਕਾਰ ਸਿੰਘ ਪੇਡਤਲ ਮੰਡੀ ਕੰਮ ਹੈ ਇਹ ਘਟਨਾਏ ਤੇ ਮੇਰਾ ਘਰ ਨੂੰ ਰਾ ਜਾਂਦਾ ਮਤਲਬ ਕਿ ਇਹ ਗਵਾਂਡੀ ਹੱਟੀ ਉਹਨਾਂ ਦੇ ਕਿਲੇ ਗੱਡੇ ਰਾਜ ਡੰਗਰ ਬਣ ਛੱਡਦੇ ਆ ਉਹ ਮਤਲਬ ਇਹਨਾਂ ਨੂੰ ਇੱਕ ਦੋ ਵਾਰੀ ਪਹਿਲਾਂ ਵੀ ਕਿਹਾ ਤੇ ਮਤਲਬ ਡੰਗਾ ਤੇ ਰੇਡੀਆਂ ਨਾਲ ਲਾ ਰਿਹਾ ਕਰੋ ਮਤਲਬ ਇੱਥੇ ਤੇ ਮੇਰੀ ਨਾਲੀ ਨੂੰ ਪ੍ਰੈਗਨੈਂਸੀ ਹੈ ਪ੍ਰੈਗਨਸੀ ਹੈ ਤੇ ਮੈਨੂੰ ਜਾਣਾ ਹੁੰਦਾ ਵਾ ਗੱਡੀ ਗੁਡੀ ਲੈ ਕੇ ਤੇ ਇਸ ਕਰਕੇ ਇਹਨਾਂ ਨੂੰ ਕਿਹਾ ਤੇ ਇਹ ਗੱਲ ਨੂੰ ਕਰਕੇ ਜਨਾ ਅੱਜ ਮੇਰੀ ਨਾਲੀ ਦੀ ਗੱਲ ਪੈ ਗਈ ਏ ਜਿਗਜਗਾ ਕਾਦੀ ਦੀ ਨਾ ਬਲਜੀਤਪੁਰ ਮੁੰਡਾ ਇਹਨਾਂ ਦਾ ਹੱਥ ਲਾਪਰੀ ਤੇ ਕੁਣੀ ਲਿਹਾ ਟਿਕੋਰ ਫਰੀ ਖਾਂਜੀ ਜੀ ਕੁਛ ਕਰ ਕੀਤੀ ਐ ਚੋਕੀ ਜੇਂਟੀ ਪਰ ਚੋਕੀ ਲੋ ਉਹਨਾਂ ਨੂੰ ਕਰਕੇ ਕਹਿੰਦੇ ਸਖਤ ਸਖਤ ਕਾਰਵਾਈ ਕਰਾਂ ਮੰਗ ਕਰਦੇ ਆ ਜੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਹਣੀ ਮਹਿਮੂਦ ਸਾਹਿਬਾ ਜਿਹੜੀ ਇੱਕ ਕੁੱਟਮਾਰ ਦੀ ਵੀਡੀਓ ਵਾਇਰਲ ਹੋ ਰਹੀ ਆ ਤੇ ਉਹਦੇ ਸਬੰਧ ਵਿੱਚ ਕੁਝ ਦੋਸ਼ ਲਾਇਆ ਤੁਹਾਡੇ ਉੱਪਰ ਵੀ ਕੁੱਟਮਾਰ ਕੀਤੀ ਗਈ ਆ। ਕੀ ਕਹਿਣਾ ਚਾਹੁੰਦੇ ਕੀ ਕਾਰਨਾ ਇਹ? ਜੀ ਇਹੋ ਕਾਰਨਾ ਪਈ ਹੈ ਜਨਾਨੀ ਜਿਹੜੀ ਆ ਇਹ ਕੱਚ-ਕੁੱਚ ਸਾਡੇ ਜੋ ਵੀ ਟੁੱਟੇ ਪਲੇਟਾਂ ਆ ਜਾਂ ਘਰਾਂ ਚ ਲਾਈ ਦੀਆਂ ਇਹ ਤੇ ਕੱਚ-ਕੁੱਚ ਬਲੰਪਰ ਸਾਰੇ ਸਾਡੀ ਪੈਸੇ ਸੁੱਟਦੇ ਆ। ਤੇ ਅਹੀਂ ਕੱਲ ਕਦੂ ਕਰਨਾ ਜਦੋਂ ਗਏ ਆ ਤੇ ਪੈਰ 'ਚ ਵੱਜ ਗਿਆ ਬਲਬ ਤੇ ਲੱਗੋ ਲਾਣ ਹੋ ਗਿਆ ਪੈਰ ਤੇ ਅੱਜ ਵੀ ਪਾਣੀ ਵੇਖਣ ਗਏ ਕਦੂ ਕਰਨ ਲੱਗੇ ਆ ਤੇ ਇਹ ਗਾਲ ਮਦਾ ਕੰਡਿਆ ਵੀ ਆ ਕਿ ਜਿੱਦਾਂ ਮਰਜੀ ਜੋ ਮਰਜੀ ਪੈਰ ਪਾਟਣ ਪਾਏ ਹੱਥ ਪਾਟਣ ਮੈਂ ਤੇ ਕੂੜਾ ਕੰਨ ਦੇਦਾ ਸੁੱਟਣਾ ਤੇ ਮੈਂ ਚੁੱਪ ਕਰ ਆ ਗਿਆ ਨਹੀਂ ਪਿੰਡ ਦੀ ਪੰਚਾਇਤ ਨੂੰ ਕੱਲ ਦੀ ਇਤਲਾਹ ਦੀ ਚੀਜ਼ ਹੈ ਅੱਜ ਵੀ ਸਵੇਰੇ ਤੇ ਨਾਲ ਦੇ ਘਰ ਦੇ ਪਰਿਵਾਰ ਗਿਆ ਆ ਵੀ ਚਲ ਅਸੀਂ ਜਾ ਕੇ ਕਹਾਂ ਉਹਨੇ ਤੂੰ ਨਾ ਜਾ ਤੇ ਇਹ ਕਹਾਂ ਉਹਨੇ ਵੀ ਨਾ ਸੁੱਟ ਤੇ ਘਰ ਦੇ ਗਏ ਆ ਤੇ ਘਰ ਜਾਣ ਨੂੰ ਗੰਦਮਾਲ ਬੋਲਣ ਦਾ ਪਿਆ ਇਹਨਾਂ ਦੇ ਹੱਥੀ ਪੈ ਗਈ ਇਹਦੇ ਵਾਲ ਫੜਲੇ ਇਹਨਾਂ ਫੜਲੇ ਤੇ ਜਦੋਂ ਇਹ ਘੁਲਪੀਆਂ ਆ ਤਾਂ ਕੋਸ਼ ਉਹਦੇ ਚਾਚਾ ਸਹਰਾ ਤੇ ਚਾਚੀ ਸਾਸਾ ਉਹਛ ਡਾਉਣ ਡਈਏ ਜਿੱਥੋਂ ਮੈਂ ਮੁੜ ਕੇ ਭੱਜ ਆ ਗਿਆ ਮੈਂ ਜਾ ਕੇ ਛੜਿਆ ਨਹੀਂ ਛੜਦੀਆਂ ਨਾ ਇੱਕ ਦੂਜੇ ਦੇ ਵਾਲ ਘੁੱਟ ਕੇ ਫੜੇ ਸੀ ਦੋ ਮੈਂ ਆਪਣੇ ਘਰ ਦੀ ਤੇ ਦਵਾਥੜਾ ਮਾਰੀਆਂ ਤੇ ਦੋ ਦੇ ਮਾਰੀਆਂ ਵੀ ਤੁਸੀਂ ਛੜੋ ਕੁੜੀਆਂ ਮੈਂ ਤਾਂ ਆਪਣੇ ਘਰ ਦੀ ਨੂੰ ਕਿਹਾ ਤੇ ਤੁਸੀਂ ਆਏ ਕੋਲਾ ਮਾ ਤਨ ਜਦੋਂ ਪਿੰਡ ਦੀ ਪੰਚਾਇਤ ਨੂੰ ਕਿਹਾ ਪਿੰਡ ਦੀ ਪੰਚਾਇਤ ਪੁੱਛੀ ਹੰਸਰਿਕਤਲ ਵੰਡੀ ਘੁੰਮਣ ਤੋਂ ਕਿਰਨਦੀਪਪੁਰ ਵਾਇਫੋ ਬਲਵੰਤ ਸਿੰਘ ਵੱਲੋਂ ਦਰਖਾਸਤ ਆਈ ਹੈ ਜੀ ਕੁੱਟਮਾਸ ਬੰਦੀ ਕੀ ਕਰ ਰਹੀ ਸੀ ਜੀ ਉਹਨਾਂ ਦੇ ਬਿਆਨਾਂ ਦੇ ਖਾਦ ਆਪਾਂ ਪਛ ਰਾਤ ਹੀ ਬਿਤਾ ਸੀਗਾ ਮਕਦਮਾ ਨੰਬਰ 48 ਜੀ 15724 ਅੰਡਰ ਸੈਕਸ਼ਨ ਜੀ 115 74 76 3 ਜਿਵੇਂ 5 ਇਹ ਵੀ ਐਨਐਸ ਦੇ ਦੀਂ ਪਕੜ ਦਿੱਤੀ ਕਰਤਾ ਵਾ ਇਹ ਦੋਵੇਂ ਕਿ ਗਿਗਿੰਦਰ ਸਿੰਘ ਤੇ ਉਹਦੀ ਵਾਈਫ ਜਜੀਤ ਕੌਰ ਜੀ ਉਹ ਅੱਜ ਅਰੈਸਟ ਭਾਤੀ ਹੈ ਉਹਨਾਂ ਨੂੰ ਅੱਜ ਪੇਸ਼ਦਾਨ ਕਰਾਇਆ ਗਿਆ ਵਾ ਬਾਕੀ ਉਹਦਾ ਮੈਡੀਕਲ ਜਿਹੜੀ ਹੈ ਜੀ ਕਿਰਨਦੀਪ ਕੋਲ ਮੈਡੀਕਲ ਹੋਣ ਤੇ ਜੋ ਵੀ ਮੈਡੀਕਲ ਚਾਹੀਦਾ ਉਹਦੇ ਦੀਨ ਕਰ ਦਿੱਤੀ ਗਈ ਤੇ ਸਰ ਜਿਹੜਾ ਝਗੜੇ ਦਾ ਕਾਰਨ ਕੀ ਹੈ ਅ ਜੀ ਮੁੰਡਲੀ ਜਾਂਦੇ ਵਿੱਚ ਕੀ ਕਾਰਨ ਆਏ ਨੇ ਕਿਰਨ ਦੇ ਦਾ ਕਾਰਨ ਇਹ ਹੈ ਕਿ ਇੱਕ ਧਿਰ ਜਿਹੜੀ ਹੈ ਮਦੀਨ ਧਿਰ ਕਹਿੰਦੀ ਹੈ ਕਿ ਇਹਨਾਂ ਨੇ ਰਸਤੇ ਵਿੱਚ ਕੀ ਹੋਇਆ ਆਪਣੇ ਪਸ਼ੂ ਬੰਦੇ ਆ ਤੇ ਰਸਤਾ ਬਣਾਉ ਕੀਤਾ ਵੈ ਇਹਨੂੰ ਕਈ ਵਾਰੀ ਕਿਹਾ ਪਰ ਇਹ ਆਪਣੇ ਉੱਤੇ ਪਸ਼ੂ ਨਹੀਂ ਰੋਲਦੇ ਤੇ ਦੂਸਰੀ ਤੇ ਜਿਹੜੀ ਉਹ ਕਹਿੰਦੀ ਕਿ ਸਾਡੀ ਜਿਹੜੀ ਜ਼ਮੀਨ ਆ ਉਹਦੇ ਵਿੱਚ ਖਾਚ ਵਗੈਰਾ ਦਾ ਕੂੜਾ ਕਰਕੜ ਸੁਟੰਦੇ ਆ ਜਿਹਦੇ ਕਰਕੇ ਹੀ ਆਪਣੀ ਪਹਿਲੀ ਚੀਜ਼ ਆਨੇ ਸਾਡੇ ਖਾਚ ਵਜਦਾ ਵਾ ਇਹਨਾਂ ਦੀ ਆਪਸ ਵਿੱਚ ਚੇਸੇ ਕਰ ਤੋਂ ਇਹ ਸ਼ੁਰੂ ਹੀ ਸੀ ਕਾਫੀ ਸਮੇਂ ਤੋਂ ਉਹਨਾਂ ਦੀ ਜਿਹੜੀ ਕੱਲ ਲੜਾਈ ਹੋਈ ਸੀ ਜਿਹਦੇ ਕਰਕੇ ਆਪਾਂ ਕਿਉਂ ਨਹੀਂ ਵਾਈਫੋਲ ਬਲੌਂਸਰ ਦੇ ਨਾਮ ਤੇ ਮੁਕਦਮਾ ਦਿੱਤੇ ਕਰਕੇ ਦੂਜੀ ਜੋ ਚੱਲ ਠੀਕ ਹੈ ਸਰ ਥੈਂਕ ਯੂ